ਅੱਜ ਚੰਡੀਗੜ੍ਹ ਵਿਖੇ ਕੇਂਦਰ ਸਰਕਾਰ ਤੇ ਕਿਸਾਨ ਜਥੇਬੰਦੀਆਂ ਦੇ ਵਿੱਚ ਜਿਹੜੀ ਲਟਕਦੇ ਮਸਲਿਆਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਮਜ਼ਦੂਰਾਂ ਦੇ ਗੱਲਬਾਤ ਕੀਤੀ ਗਈ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਵਾਪਸ ਜਾਂਦੇ ਹੋਏ ਸਾਰੇ ਹੀ ਲੀਡਰਾਂ ਨੂੰ ਡਿਟੇਨ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੀ ਮੈਂ ਬਹੁਤ ਨਿੰਦਿਆ ਕਰਦਾ ਹਾਂ। ਮੁੱਖ ਮੰਤਰੀ ਭਗਵੰਤ ਮਾਨ ਜੀ, ਉਹੀ ਕਿਸਾਨ ਨੇ ਜਿਨ੍ਹਾਂ ਦੇ ਧਰਨਿਆਂ 'ਚ ਜਾ ਕੇ ਤੁਸੀਂ ਇਹ ਵਾਅਦਾ ਕਰਦੇ ਸੋ ਕਿ ਅਸੀਂ ਆਵਾਂਗੇ ਤੇ ਸਾਰੀ ਜਿਹੜੀ ਐਮਐਸਪੀ ਉਹ ਅਸੀਂ ਤੁਹਾਨੂੰ ਦੇਵਾਂਗੇ, ਔਰ ਤੁਹਾਡੇ ਐਮਐਲਏ ਵੀ ਚੁਟਕੀਆਂ ਦੇ ਨਾਲ ਮਸਲੇ ਹੱਲ ਕਰਨ ਦੀ ਗੱਲ ਕਰਦੇ ਸੀ ਐਮਐਸਪੀ ਦੇ। ਅੱਜ 3 ਸਾਲ ਹੋ ਗਏ ਆ, ਤੁਸੀਂ ਉਹਨਾਂ ਦੇ ਮਸਲੇ ਦੇ ਹੱਲ ਕੀ ਕਰਨੇ ਆ? ਅੱਜ ਉਹਨਾਂ ਨੂੰ ਡਿਟੇਨ ਕਰ ਲਿਆ। ਤੁਹਾਡਾ ਫਰਜ਼ ਬਣਦਾ ਸੀ ਅੱਗੇ ਲਾ ਕੇ ਕੇਂਦਰ ਸਰਕਾਰ ਦੇ ਨਾਲ ਜਾ ਕੇ ਲੜਾਈ ਲੜਦੇ, ਧਰਨੇ ਦਿੰਦੇ ਔਰ ਇਹਨਾਂ ਨੂੰ ਉੱਥੇ ਤੱਕ ਲੈ ਕੇ ਜਾਂਦੇ। ਅੱਜ ਕਿਸਾਨ ਲੰਬਾ ਸਮਾਂ ਹੋ ਗਿਆ ਮਜ਼ਦੂਰ ਜਿਹੜਾ ਸੰਘਰਸ਼ ਕਰ ਰਿਹਾ ਹੈ। ਅੱਜ ਦੀ ਜਿਹੜੀ ਘਟਨਾ ਹੋਈ ਹੈ, ਮੈਂ ਉਹਦੀ ਨਿੰਦਿਆ ਕਰਦਾ। ਮੇਰੀ ਸਰਕਾਰ ਤੋਂ ਮੰਗ ਹੈ ਤੁਰੰਤ ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਹਨਾਂ ਦੇ ਨਾਲ ਲੱਗ ਕੇ ਉਹਨਾਂ ਦੇ ਜਿਹੜੇ ਲਟਕਦੇ ਮਸਲੇ ਹੈ ਉਹਨਾਂ ਨੂੰ ਮਸਲਿਆਂ ਦਾ ਹੱਲ ਕਰਾਇਆ ਜਾਵੇ ਔਰ ਕੇਂਦਰ ਸਰਕਾਰ ਤੇ ਔਰ ਆਪਣੀ ਸਰਕਾਰ ਤੇ ਦੋਵਾਂ ਤੇ ਉਹਨਾਂ ਮਸਲਿਆਂ ਦੇ ਹੱਲ ਵਾਸਤੇ ਵਾਜਬ ਤਰੀਕੇ ਜਿਹੜੇ ਆ ਉਹ ਅਪਣਾਏ ਜਾਣ।